ਜਿਨ੍ਹਾਂ ਮਾਂ-ਬਾਪਾਂ ਨੂੰ ਉਹਨਾਂ ਦੇ ਕਲਯੁਗੀ ਧੀ ਪੁੱਤ ਘਰ ਤੋਂ ਕੱਢ ਦਿੰਦੇ ਨੇ, ਤੁਸੀਂ ਇਹ ਸੋਚੋ ਉਹਨਾਂ ਮਾਂ-ਬਾਪਾਂ ਦੇ ਹਿਰਦੇ 'ਤੇ ਕੀ ਬੀਤਦੀ ਹੋਊਗੀ, ਕੀ ਸੋਚ ਕੇ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਦੀ ਪਰਵਰਿਸ਼ ਕੀਤੀ ਹੋਊਗੀ ਵੀ ਜਦੋਂ ਇਹ ਵੱਡੇ ਹੋਣਗੇ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣਨਗੇ, ਸਾਨੂੰ ਦਵਾਈ ਲੈ ਕੇ ਦੇਣਗੇ, ਸਾਡੀ ਸਾਂਭ ਸੰਭਾਲ ਕਰਨਗੇ। ਪਰ ਕੁਝ ਕੁ ਕਰਮਾਂ ਮਾਰੇ ਐਸੇ ਮਾਂ-ਬਾਪ ਵੀ ਹੈਗੇ ਸਾਡੇ ਸਮਾਜ ਦੇ ਵਿੱਚ, ਜਿਨ੍ਹਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਪਾਲਿਆ ਤਾਂ ਬੜੇ ਸ਼ੌਂਕ ਨਾਲ ਹੁੰਦਾ, ਪਰ ਉਹਨਾਂ ਦੀ ਬੁਢਾਪਾ ਜਿਹੜਾ ਹੁੰਦਾ ਉਹ ਬੜਾ ਦਰਦਨਾਕ ਅਤੇ ਨਰਕ ਭਰਿਆ ਹੁੰਦਾ ਜੀ। ਉੱਦਾਂ ਹੀ ਇੱਕ ਇਹ ਰਾਜੂ ਬਾਬਾ, ਇਹਨਾਂ ਨੂੰ ਅਸੀਂ ਨਵੇਂ ਸ਼ਹਿਰ ਦੇ ਨਾਲੋਂ ਲੈ ਕੇ ਆਏ ਹਾਂ ਜੀ, ਮੌਲੀ ਵਹੀਦਪੁਰ ਪਿੰਡ ਹੈ ਜੀ। ਇਹ ਬਜ਼ੁਰਗ ਜਿਉਂਦੇ ਜਾਗਦੇ ਹੀ ਮੜੀਆਂ ਦੇ ਵਿੱਚ ਪਹੁੰਚ ਗਏ। ਇਨਸਾਨ ਮਰੇ ਤੋਂ ਬਾਅਦ ਮੜੀਆਂ 'ਚ ਪਹੁੰਚਦਾ, ਪਰ ਇਹ ਉਹ ਬਾਪੂ ਆ ਜਿਹੜਾ ਜਿਉਂਦਾ ਹੀ ਮੜੀਆਂ ਦੇ ਵਿੱਚ ਕਮਰੇ 'ਚ ਸੌਂਦਾ ਸੀ। ਕਿਸਮਤ ਐਸੀ, ਕਿਸੇ ਸਮੇਂ ਲੋਕਾਂ ਦੇ ਘਰ ਬਣਾਉਂਦਾ ਸੀ, ਰਾਜ ਮਿਸਤਰੀ ਸੀਗਾ ਜੀ ਇਹ ਬਾਪੂ। ਪਰ ਕੋਈ ਸਮਾਂ ਐਸਾ ਆ ਗਿਆ ਵੀ ਅੱਜ ਇਸ ਬਾਪੂ ਕੋਲੇ ਆਪਦਾ ਘਰ ਵੀ ਨਹੀਂ ਹੈਗਾ। ਕਿਸੇ ਟਾਈਮ ਲੋਕਾਂ ਦੀਆਂ ਕੰਧਾਂ ਸਿੱਧੀਆਂ ਕਰਦਾ ਕਰਦਾ ਅੱਜ ਇਸ ਹਾਲਾਤਾਂ 'ਚ ਪਹੁੰਚ ਗਿਆ ਵੀ ਬਾਪੂ ਕੋਲੇ ਇੱਕ ਵੀ ਬਰਤਨ ਨਹੀਂ ਹੈਗਾ, ਸਿਰਫ ਇੱਕ ਇਹ ਗੰਦੀ ਬਾਲਟੀ ਆ ਜਿਹਦੇ ਵਿੱਚ ਬਾਪੂ ਆਪਣਾ ਦਾਲ ਸਬਜ਼ੀ ਪਵਾ ਲੈਂਦਾ ਅਤੇ ਉਹਦੇ ਵਿੱਚ ਛਕ ਲੈਂਦਾ। ਇੰਨੀ ਇੰਨੀ ਗੰਦਗੀ ਸੰਗਤ ਜੀ, ਇੱਕ ਇੱਕ ਇੰਚ ਮਤਲਬ ਗੰਦਗੀ ਚੜ੍ਹੀ ਪਈ ਸੀ ਜੀ। ਰੋਟੀਆਂ ਤੁਸੀਂ ਦੇਖ ਰਹੇ ਹੋ ਇਸ ਟਾਈਮ, ਉਹ ਪ੍ਰਸ਼ਾਦਾ ਜਿਹਦੇ 'ਤੇ ਬਾਪੂ ਦਾ ਨਾਮ ਹੀ ਨਹੀਂ ਲਿਖਿਆ ਤੀ ਮਹਾਰਾਜ ਨੇ, ਨਹੀਂ ਬਾਪੂ ਦੇ ਜਿਹੜਾ ਅੰਦਰ ਜਾਣੀਆਂ ਸੀਗੀਆਂ ਜੀ, ਹੁਕਮ ਹੀ ਨਹੀਂ ਸੀਗਾ ਜੀ। ਔਰ ਇਸ ਕਰਕੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਦਰਦ ਨੂੰ ਮਹਿਸੂਸ ਕਰਨਾ, ਮਹਿਸੂਸ ਕਰਕੇ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਣਾ ਵੀ ਕੋਈ ਰਾਜੂ ਵਰਗ ਵਰਗੇ ਬਾਪੂ, ਸਾਡੇ ਬਜ਼ੁਰਗ ਇੱਦਾਂ ਸੜਕਾਂ 'ਤੇ ਜਾਂ ਗਲੀਆਂ ਨਾਲੀਆਂ 'ਚ ਨਾ ਰੁਲਣ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਗੇ ਆਉਣਾ ਪਊਗਾ। ਅਗਲਾ ਜੀਵਨ ਦੇਖਣਾ ਬਾਪੂ ਜੀ ਦਾ ਕਿਵੇਂ ਬਦਲਦਾ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਉਹਨਾਂ ਨੇ ਸਾਨੂੰ ਐਡੀ ਉੱਚੀ ਤੇ ਸੁੱਚੀ ਸੇਵਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਸਾਨੂੰ ਲਾਈਟਾਂ ਕਰਾ ਲਿਆ ਇੱਕ ਵਾਰੀ ਬਾਬਾ ਦੇਖ ਕੇ।
ਤੁਸੀਂ ਜੀ ਤੁਸੀਂ ਦੇਖ ਰਹੇ ਹੋ ਜੀ ਇਸ ਟਾਈਮ ਰਾਜੂ ਬਾਬਾ ਜੀ ਨੇ ਜੀ, ਜਿਨ੍ਹਾਂ ਨੂੰ ਆਪਾਂ ਕੱਲ੍ਹ ਲੈ ਕੇ ਆਏ ਹਾਂ ਜੀ ਨਵਾਂ ਸ਼ਹਿਰ ਏਰੀਏ ਦੇ ਵਿੱਚੋਂ, ਮੌਲੀ ਵਾਹੀਦਪੁਰ ਪਿੰਡ ਦੇ ਵਿੱਚੋਂ। ਇਹਨਾਂ ਬਜ਼ੁਰਗਾਂ ਦੇ ਕੀ ਹਾਲਾਤ ਸੀ ਤੁਸੀਂ ਦੇਖਿਆ, ਉੱਥੇ ਕਿਵੇਂ ਨਰਕ ਕੱਟ ਰਹੇ ਸੀਗੇ ਜੀ ਗੰਦਗੀ ਦੇ ਵਿੱਚ, ਕਿੰਨੀ ਗੰਦਗੀ ਸੀ ਉਸ ਬਾਲਟੀ ਦੇ ਵਿੱਚ ਔਰ ਕਿਹੜੇ ਹਾਲਾਤਾਂ ਦੇ ਵਿੱਚ ਮੜੀਆਂ ਦੇ ਵਿੱਚ ਇਹ ਆਪਣੀ ਜ਼ਿੰਦਗੀ ਜਿਹੜਾ ਨਰਕ ਕੱਟ ਰਹੇ ਸੀ। ਦੇਖੋ, ਬੰਦਾ ਮਰਨ ਤੋਂ ਬਾਅਦ ਮੜੀਆਂ ਦੇ ਵਿੱਚ ਜਾਂਦਾ, ਪਰ ਇਹ ਜਿਉਂਦੇ ਹੀ ਮਰੇ ਵੇ ਸੀਗੇ ਜੀ। ਇਹ ਕਹਿ ਸਕਦੇ ਆ ਵੀ ਮਹਾਰਾਜ ਨੇ ਜਿਉਂਦਿਆਂ ਨੂੰ ਇਹ ਮੜੀਆਂ 'ਚ ਭੇਜਤਾ ਜੀ। ਔਰ ਘਰ ਦੇ ਕੀ ਹਾਲਾਤ ਸੀਗੇ।
ਆ ਬਾਂਹ ਫੜ ਕੇ ਲੈ ਕੇ ਚੱਲੀ ਸਾਨੂੰ।
ਜੀ ਜੀ ਔਰ ਹੁਣ ਇਹਨਾਂ ਦੇ ਟੈਸਟ ਜਿਹੜੇ ਕਰਵਾਏ ਗਏ ਨੇ ਜੀ, ਗੁਰੂ ਮਹਾਰਾਜ ਕਿਰਪਾ ਕਰੇ ਵੀ ਉਹ ਟੈਸਟ ਸਹੀ ਆਉਣ ਜਾਂ ਜੋ ਜੋ ਪ੍ਰੋਬਲਮ ਇਹਨਾਂ ਦੇ ਸਰੀਰ 'ਚ ਹੋਊਗੀ ਉਹ ਮੈਡੀਸਨ ਸ਼ੁਰੂ ਕੀਤੀ ਜਾਊਗੀ ਜੀ। ਅਸੀਂ ਇਸ ਟਾਈਮ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਔਰ ਇਸ ਸੰਸਥਾ ਦਾ ਐਡਰੈਸ ਹੈਗਾ ਜੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ। ਇੱਥੇ ਇਸ ਟਾਈਮ ਇੱਕ ਸੌ ਤੀਹ ਮੈਂਬਰਾਂ ਦਾ ਪਰਿਵਾਰ ਹੋ ਚੱਲਿਆ ਔਰ ਇੱਥੇ ਨੌ ਸੌ ਪਰਿਵਾਰ ਇਦਾਂ ਦੇ ਵੀਰ ਨੇ, ਭੈਣਾਂ ਨੇ ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਹੈ। ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਤੁਸੀਂ ਇਸ ਘਰ ਦੇ ਵਿੱਚ ਵਿਜ਼ਿਟ ਕਰੋ, ਇਹਨਾਂ ਰੂਹਾਂ ਨਾਲ ਦਸ ਮਿੰਟ ਜ਼ਰੂਰ ਬਿਤਾ ਕੇ ਜਾਇਆ ਕਰੋ ਤਾਂ ਜੋ ਪੋਜ਼ਿਟਿਵਿਟੀ ਆਵੇ। ਔਰ ਉਸ ਤੋਂ ਬਾਅਦ ਇੱਥੇ ਬਿਲਡਿੰਗ ਮਟੀਰੀਅਲ ਦੀ ਬਹੁਤ ਜ਼ਿਆਦਾ ਲੋੜ ਆ ਜੀ। ਅਸੀਂ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਰੇਤਾ, ਬਜਰੀ, ਸੀਮਿੰਟ, ਸਰੀਆ ਜਿਵੇਂ ਇਹਨਾਂ ਚੀਜ਼ਾਂ ਦੀ ਜ਼ਰੂਰ ਸਾਰੇ ਭੈਣ ਭਰਾ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਜ਼ਰੂਰ ਚੀਜ਼ ਪਹੁੰਚਦੀ ਕਰੋ ਆਪਣੇ ਆਪ ਜਾਂ ਕਿਸੇ ਜ਼ਿੰਮੇਵਾਰ ਇਨਸਾਨ ਦੀ ਡਿਊਟੀ ਲਾ ਕੇ, ਕਿਸੇ ਭੈਣ ਭਰਾ ਦੀ ਡਿਊਟੀ ਲਾ ਕੇ ਨਾ ਵੀ ਉਰੇ ਤੱਕ ਚੀਜ਼ ਪਹੁੰਚੇ, ਤਾਂ ਜੋ ਆਪਾਂ ਇੱਕ ਸੌ ਤੀਹ ਮੈਂਬਰਾਂ ਤੋਂ ਬਾਅਦ ਜਿਹੜਾ ਹੋਰ ਵੱਡਾ ਘਰ ਬਣਾਉਣ 'ਚ ਕਾਮਯਾਬ ਹੋ ਸਕੀਏ। ਇੱਕ ਬਿਲਡਿੰਗ ਦਾ ਵੱਡਾ ਕਾਰਜ ਜਾਰੀ ਹੈ ਜੀ। ਅਸੀਂ ਯੂਟਿਊਬ ਦੇ ਉੱਪਰ ਜਿਹੜੀ ਵੱਡੀ ਬਿਲਡਿੰਗ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ। ਇਸ ਕਰਕੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਥ ਨਾਲ, ਜਿਹੜੇ ਤੁਸੀਂ ਭੈਣ ਭਰਾ ਬੈਠੇ ਸਾਨੂੰ ਦੇਖਦੇ ਹੋ, ਤੁਹਾਡੇ ਸਾਥ ਨਾਲ ਹੀ ਅੱਜ ਅਸੀਂ ਇਹ ਕਾਰਜ ਕਰਨ 'ਚ ਕਾਮਯਾਬ ਹਾਂ। ਤੁਹਾਡੀਆਂ ਦੁਆਵਾਂ ਹੀ ਸਾਨੂੰ ਲਈ ਫਿਰਦੀਆਂ ਨੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ ਜੀ।
ਜਿਨ੍ਹਾਂ ਮਾਂ ਬਾਪਾਂ ਨੂੰ ਉਹਨਾਂ ਦੇ ਕਲਯੁਗੀ ਧੀ ਪੁੱਤ ਘਰ ਤੋਂ ਕੱਢ ਦਿੰਦੇ ਨੇ, ਤੁਸੀਂ ਇਹ ਸੋਚੋ ਉਹਨਾਂ ਮਾਂ ਬਾਪਾਂ ਦੇ ਹਿਰਦੇ 'ਤੇ ਕੀ ਬੀਤਦੀ ਹੋਊਗੀ, ਕੀ ਸੋਚ ਕੇ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਦੀ ਪਰਵਰਿਸ਼ ਕੀਤੀ ਹੋਊਗੀ ਵੀ ਜਦੋਂ ਇਹ ਵੱਡੇ ਹੋਣਗੇ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣਨਗੇ, ਸਾਨੂੰ ਦਵਾਈ ਲੈ ਕੇ ਦੇਣਗੇ, ਸਾਡੀ ਸਾਂਭ ਸੰਭਾਲ ਕਰਨਗੇ। ਪਰ ਕੁਝ ਕੁ ਕਰਮਾਂ ਮਾਰੇ ਐਸੇ ਮਾਂ ਬਾਪ ਵੀ ਹੈਗੇ ਸਾਡੇ ਸਮਾਜ ਦੇ ਵਿੱਚ, ਜਿਨ੍ਹਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਪਾਲਿਆ ਤਾਂ ਬੜੇ ਸ਼ੌਂਕ ਨਾਲ ਹੁੰਦਾ, ਪਰ ਉਹਨਾਂ ਦੀ ਬੁਢਾਪਾ ਜਿਹੜਾ ਹੁੰਦਾ ਉਹ ਬੜਾ ਦਰਦਨਾਕ ਅਤੇ ਨਰਕ ਭਰਿਆ ਹੁੰਦਾ ਜੀ। ਉੱਦਾਂ ਹੀ ਇੱਕ ਇਹ ਰਾਜੂ ਬਾਬਾ, ਇਹਨਾਂ ਨੂੰ ਅਸੀਂ ਨਵੇਂ ਸ਼ਹਿਰ ਦੇ ਨਾਲੋਂ ਲੈ ਕੇ ਆਏ ਹਾਂ ਜੀ, ਮੌਲੀ ਵਹੀਦਪੁਰ ਪਿੰਡ ਹੈ ਜੀ। ਇਹ ਬਜ਼ੁਰਗ ਜਿਉਂਦੇ ਜਾਗਦੇ ਹੀ ਮੜੀਆਂ ਦੇ ਵਿੱਚ ਪਹੁੰਚ ਗਏ। ਇਨਸਾਨ ਮਰੇ ਤੋਂ ਬਾਅਦ ਮੜੀਆਂ 'ਚ ਪਹੁੰਚਦਾ, ਪਰ ਇਹ ਉਹ ਬਾਪੂ ਆ ਜਿਹੜਾ ਜਿਉਂਦਾ ਹੀ ਮੜੀਆਂ ਦੇ ਵਿੱਚ ਕਮਰੇ 'ਚ ਸੌਂਦਾ ਸੀ। ਕਿਸਮਤ ਐਸੀ, ਕਿਸੇ ਸਮੇਂ ਲੋਕਾਂ ਦੇ ਘਰ ਬਣਾਉਂਦਾ ਸੀ, ਰਾਜ ਮਿਸਤਰੀ ਸੀਗਾ ਜੀ ਇਹ ਬਾਪੂ। ਪਰ ਕੋਈ ਸਮਾਂ ਐਸਾ ਆ ਗਿਆ ਵੀ ਅੱਜ ਇਸ ਬਾਪੂ ਕੋਲੇ ਆਪਦਾ ਘਰ ਵੀ ਨਹੀਂ ਹੈਗਾ। ਕਿਸੇ ਟਾਈਮ ਲੋਕਾਂ ਦੀਆਂ ਕੰਧਾਂ ਸਿੱਧੀਆਂ ਕਰਦਾ ਕਰਦਾ ਅੱਜ ਇਸ ਹਾਲਾਤਾਂ 'ਚ ਪਹੁੰਚ ਗਿਆ ਵੀ ਬਾਪੂ ਕੋਲੇ ਇੱਕ ਵੀ ਬਰਤਨ ਨਹੀਂ ਹੈਗਾ, ਸਿਰਫ ਇੱਕ ਇਹ ਗੰਦੀ ਬਾਲਟੀ ਆ ਜਿਹਦੇ ਵਿੱਚ ਬਾਪੂ ਆਪਣਾ ਦਾਲ ਸਬਜ਼ੀ ਪਵਾ ਲੈਂਦਾ ਅਤੇ ਉਹਦੇ ਵਿੱਚ ਛਕ ਲੈਂਦਾ। ਇੰਨੀ ਇੰਨੀ ਗੰਦਗੀ ਸੰਗਤ ਜੀ, ਇੱਕ ਇੱਕ ਇੰਚ ਮਤਲਬ ਗੰਦਗੀ ਚੜ੍ਹੀ ਪਈ ਸੀ ਜੀ। ਰੋਟੀਆਂ ਤੁਸੀਂ ਦੇਖ ਰਹੇ ਹੋ ਇਸ ਟਾਈਮ, ਉਹ ਪ੍ਰਸ਼ਾਦਾ ਜਿਹਦੇ 'ਤੇ ਬਾਪੂ ਦਾ ਨਾਮ ਹੀ ਨਹੀਂ ਲਿਖਿਆ ਤੀ ਮਹਾਰਾਜ ਨੇ।
ਨਹੀਂ ਬਾਪੂ ਦੇ ਜਿਹੜਾ ਅੰਦਰ ਜਾਣੀਆਂ ਸੀਗੀਆਂ ਜੀ, ਹੁਕਮ ਹੀ ਨਹੀਂ ਸੀਗਾ ਜੀ। ਔਰ ਇਸ ਕਰਕੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਦਰਦ ਨੂੰ ਮਹਿਸੂਸ ਕਰਨਾ, ਮਹਿਸੂਸ ਕਰਕੇ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਣਾ ਵੀ ਕੋਈ ਰਾਜੂ ਵਰਗ ਵਰਗੇ ਬਾਪੂ, ਸਾਡੇ ਬਜ਼ੁਰਗ ਇੱਦਾਂ ਸੜਕਾਂ 'ਤੇ ਜਾਂ ਗਲੀਆਂ ਨਾਲੀਆਂ 'ਚ ਨਾ ਰੁਲਣ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਗੇ ਆਉਣਾ ਪਊਗਾ। ਅਗਲਾ ਜੀਵਨ ਦੇਖਣਾ ਬਾਪੂ ਜੀ ਦਾ ਕਿਵੇਂ ਬਦਲਦਾ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਉਹਨਾਂ ਨੇ ਸਾਨੂੰ ਐਡੀ ਉੱਚੀ ਤੇ ਸੁੱਚੀ ਸੇਵਾ ਬਖਸ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਸਾਨੂੰ ਲਾਈਟਾਂ ਕਰਾ ਲਿਆ ਇੱਕ ਵਾਰੀ ਬਾਬਾ ਦੇਖ ਕੇ।
ਤੁਸੀਂ ਜੀ ਤੁਸੀਂ ਦੇਖ ਰਹੇ ਹੋ ਜੀ ਇਸ ਟਾਈਮ ਰਾਜੂ ਬਾਬਾ ਜੀ ਨੇ ਜੀ, ਜਿਨ੍ਹਾਂ ਨੂੰ ਆਪਾਂ ਕੱਲ੍ਹ ਲੈ ਕੇ ਆਏ ਹਾਂ ਜੀ ਨਵਾਂ ਸ਼ਹਿਰ ਏਰੀਆ ਦੇ ਵਿੱਚੋਂ, ਮੌਲੀ ਵਾਹੀਦਪੁਰ ਪਿੰਡ ਦੇ ਵਿੱਚੋਂ। ਇਹਨਾਂ ਬਜ਼ੁਰਗਾਂ ਦੇ ਕੀ ਹਾਲਾਤ ਸੀ ਤੁਸੀਂ ਦੇਖਿਆ, ਉੱਥੇ ਕਿਵੇਂ ਨਰਕ ਕੱਟ ਰਹੇ ਸੀਗੇ ਜੀ ਗੰਦਗੀ ਦੇ ਵਿੱਚ, ਕਿੰਨੀ ਗੰਦਗੀ ਸੀ ਉਸ ਬਾਲਟੀ ਦੇ ਵਿੱਚ ਔਰ ਕਿਹੜੇ ਹਾਲਾਤਾਂ ਦੇ ਵਿੱਚ ਮੜੀਆਂ ਦੇ ਵਿੱਚ ਇਹ ਆਪਣੀ ਜ਼ਿੰਦਗੀ ਜਿਹੜਾ ਨਰਕ ਕੱਟ ਰਹੇ ਸੀ। ਦੇਖੋ, ਬੰਦਾ ਮਰਨ ਤੋਂ ਬਾਅਦ ਮੜੀਆਂ ਦੇ ਵਿੱਚ ਜਾਂਦਾ, ਪਰ ਇਹ ਜਿਉਂਦੇ ਹੀ ਮਰੇ ਵੇ ਸੀਗੇ ਜੀ। ਇਹ ਕਹਿ ਸਕਦੇ ਆ ਵੀ ਮਹਾਰਾਜ ਨੇ ਜਿਉਂਦਿਆਂ ਨੂੰ ਇਹ ਮੜੀਆਂ 'ਚ ਭੇਜਤਾ ਜੀ। ਔਰ ਘਰ ਦੇ ਕੀ ਹਾਲਾਤ ਸੀਗੇ ਜੀ ਜੀ ਔਰ ਹੁਣ ਇਹਨਾਂ ਦੇ ਟੈਸਟ ਜਿਹੜੇ ਕਰਵਾਏ ਗਏ ਨੇ ਜੀ, ਗੁਰੂ ਮਹਾਰਾਜ ਕਿਰਪਾ ਕਰੇ ਵੀ ਉਹ ਟੈਸਟ ਸਹੀ ਆਉਣ ਜਾਂ ਜੋ ਜੋ ਪ੍ਰੋਬਲਮ ਇਹਨਾਂ ਦੇ ਸਰੀਰ 'ਚ ਹੋਊਗੀ ਉਹ ਮੈਡੀਸਨ ਸ਼ੁਰੂ ਕੀਤੀ ਜਾਊਗੀ ਜੀ।
ਆ ਬਾਂਹ ਫੜ ਕੇ ਲੈ ਕੇ ਚੱਲੀ ਸਾਨੂੰ ਹੋਰ ਛੇਤੀ ਨਹੀਂ ਬਾਬਾ।
ਅਸੀਂ ਇਸ ਟਾਈਮ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਔਰ ਇਸ ਸੰਸਥਾ ਦਾ ਐਡਰੈਸ ਹੈਗਾ ਜੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ। ਇੱਥੇ ਇਸ ਟਾਈਮ ਇੱਕ ਸੌ ਤੀਹ ਮੈਂਬਰਾਂ ਦਾ ਪਰਿਵਾਰ ਹੋ ਚੱਲਿਆ ਔਰ ਇੱਥੇ ਨੌ ਸੌ ਪਰਿਵਾਰ ਇਦਾਂ ਦੇ ਵੀਰ ਨੇ, ਭੈਣਾਂ ਨੇ ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਹੈ। ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਤੁਸੀਂ ਇਸ ਘਰ ਦੇ ਵਿੱਚ ਵਿਜ਼ਿਟ ਕਰੋ, ਇਹਨਾਂ ਰੂਹਾਂ ਨਾਲ ਦਸ ਮਿੰਟ ਜ਼ਰੂਰ ਬਿਤਾ ਕੇ ਜਾਇਆ ਕਰੋ ਤਾਂ ਜੋ ਪੋਜ਼ਿਟਿਵਿਟੀ ਆਵੇ। ਔਰ ਉਸ ਤੋਂ ਬਾਅਦ ਇੱਥੇ ਬਿਲਡਿੰਗ ਮਟੀਰੀਅਲ ਦੀ ਬਹੁਤ ਜ਼ਿਆਦਾ ਲੋੜ ਆ ਜੀ। ਅਸੀਂ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਰੇਤਾ, ਬਜਰੀ, ਸੀਮਿੰਟ, ਸਰੀਆ ਜਿਵੇਂ ਇਹਨਾਂ ਚੀਜ਼ਾਂ ਦੀ ਜ਼ਰੂਰ ਸਾਰੇ ਭੈਣ ਭਰਾ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਜ਼ਰੂਰ ਚੀਜ਼ ਪਹੁੰਚਦੀ ਕਰੋ ਆਪਣੇ ਆਪ ਜਾਂ ਕਿਸੇ ਜ਼ਿੰਮੇਵਾਰ ਇਨਸਾਨ ਦੀ ਡਿਊਟੀ ਲਾ ਕੇ, ਕਿਸੇ ਭੈਣ ਭਰਾ ਦੀ ਡਿਊਟੀ ਲਾ ਕੇ ਨਾ ਵੀ ਉਰੇ ਤੱਕ ਚੀਜ਼ ਪਹੁੰਚੇ, ਤਾਂ ਜੋ ਆਪਾਂ ਇੱਕ ਸੌ ਤੀਹ ਮੈਂਬਰਾਂ ਤੋਂ ਬਾਅਦ ਜਿਹੜਾ ਹੋਰ ਵੱਡਾ ਘਰ ਬਣਾਉਣ 'ਚ ਕਾਮਯਾਬ ਹੋ ਸਕੀਏ। ਇੱਕ ਬਿਲਡਿੰਗ ਦਾ ਵੱਡਾ ਕਾਰਜ ਜਾਰੀ ਹੈ ਜੀ। ਅਸੀਂ ਯੂਟਿਊਬ ਦੇ ਉੱਪਰ ਜਿਹੜੀ ਵੱਡੀ ਬਿਲਡਿੰਗ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ। ਇਸ ਕਰਕੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਥ ਨਾਲ, ਜਿਹੜੇ ਤੁਸੀਂ ਭੈਣ ਭਰਾ ਬੈਠੇ ਸਾਨੂੰ ਦੇਖਦੇ ਹੋ, ਤੁਹਾਡੇ ਸਾਥ ਨਾਲ ਹੀ ਅੱਜ ਅਸੀਂ ਇਹ ਕਾਰਜ ਕਰਨ 'ਚ ਕਾਮਯਾਬ ਹਾਂ। ਤੁਹਾਡੀਆਂ ਦੁਆਵਾਂ ਹੀ ਸਾਨੂੰ ਲਈ ਫਿਰਦੀਆਂ ਨੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।